ਸਾਡੇ ਵੀ ਲੂ ਕੰਡੇ ਖੜੇ ਹੋ ਰਹੇ ਨੇ ਅੱਖਾਂ ਭਰ ਰਿਹਾ ਨੇ ਕਿ ਐਮੇ ਦੀ ਘਟਨਾ ਵਾਪਰੀ ਇਹ ਪਿੰਡ ਦੇ ਵਿੱਚ ਇਹ ਐਨੀ ਵੱਡੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਵਾਪਰੀ ਕਥਾ ਬਹੁਤ ਸੋਹਣੀ ਸੁਣਾਉਂਦਾ ਦਸਨਤਾਈ ਸੀ ਗਾ ਜੀ ਵੀ ਕਥਾ ਬਹੁਤ ਸੋਹਣੀ ਸੁਣਾਉਂਦਾ ਕੰਨ ਲਾ ਕੇ ਅਸੀਂ ਸਵੇਰ ਮੇਲੇ ਨਾਲ ਕੰਮ ਕਰਦੀਆਂ ਅਸੀਂ ਕਥਾ ਸੁਣਦੀਆਂ ਸਮਾਂ ਆਇਆ ਨਹੀਂ ਸੀ ਗਾ ਜੀ ਪਤਾ ਵੀ ਸੰ ਨੂੰ ਉਤੋਂ ਕਿਵੇਂ ਵਿੱਚੋਂ ਕਿਵੇਂ ਮੰਨਦਾ ਤੱਕ ਮਾਂ ਬੈਠੀ ਹੋਈ ਸੀ ਕਿ ਉੱਥੇ ਜਦੋਂ ਉਸ ਨੂੰ ਪੇਸ਼ ਕੀਤਾ ਗਿਆ ਦਿਖਾਇਆ ਗਿਆ ਸੰਗਤ ਸਾਹਮਣੇ ਮਾਂ ਦੇ ਇੱਕ ਬੋਲ ਸੀ ਕਿ ਦਾ ਬੇੜਾ ਗਰਕ ਹੋ ਜੇ ਦਾ ਬੇੜਾ ਬਹਿ ਜਾਵੇ ਪਰ ਅੱਜ ਸਾਡਾ ਦੇਣ ਮਾਇ ਪੁੱਛਦਾ ਸਾਡੇ ਮੇ ਬਾਪਾ ਹੈ ਨਾ ਕੀ ਵੀ ਸਾਨੂੰ ਗੋਦੀ ਚ ਲਈ ਬੈਠੇ ਨਹੀਂ ਉਹ ਦੁਖੀ ਨਾ ਐਡੇ ਪਿੰਡ ਦੇ ਵਿੱਚ ਰਹਿ ਕੇ ਤੁਹਾਡੇ ਕੋਲ ਇੱਥੇ ਖਾਂਦਾ ਪੀਂਦਾ ਰਿਹਾ 6-7 ਮਹੀਨੇ ਰਿਹਾ ਉਹਦਾ ਪੇਤ ਬਿਲਕੁਲ ਨਹੀਂ ਪਾਇਆ ਗਿਆ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ ਖਬਰਾਂ ਕਰਨ ਵਾਸਤੇ ਤੇ ਅਸੀਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿੰਨਾ ਕਰ ਸਕਦਾ ਉਹਨਾ ਕਰੇਗਾ। ਨਾ ਬਾਬਾ ਜੀ ਕਿਸੇ ਨੂੰ ਨਹੀਂ ਪਤਾ ਲੱਗਿਆ ਪਤਾ ਹੁੰਦੇ ਤੇ ਮੱਥੇ ਟੇਕ ਕੇ ਮੁਰਝ ਜਾਂਦੇ ਤੇ ਇਥੇ ਤਾਂ ਪਿਆ ਨਹੀਂ ਨਾ। ਤੁਹਾਡੇ ਵੇਖ ਮੈਂ ਵੀ ਪਾਪਕ ਹੋ ਗਿਆ। ਜਿਵੇਂ ਉਹ ਇੱਥੇ ਰਹਿੰਦਾ ਰਿਹਾ ਕਦੇ ਉਹਦੇ ਉਹਦੇ ਵੱਲ ਕਦੇ ਨਹੀਂ ਧਿਆਨ ਗਿਆ ਕਿ ਵੀ ਐਡੀ ਘਟ ਐਡੀ ਘਟਿਆ ਕਰਤੂਤ ਕਰੇਗਾ ਪਿੰਡ ਸਾਡੇ ਸਾਹਮਣੇ ਜਿੰਨੀ ਵੀ ਉਹਨਾਂ ਨੇ ਪੁਛਗਿਸ ਕੀਤੀ ਜਦੋਂ ਪਤਾ ਕੀਤਾ ਉਹਨਾਂ ਦਾ ਫੋਨ ਵਗੈਰਾ ਫਰੋਲਿਆ ਤਾਂ ਉਹਦਾ ਕਿਸੇ ਬੰਦੇ ਨਾਲ ਕੋਈ ਲਿੰਕ ਨਿਕਲਿਆ ਬਾਬਾ ਜੀ ਤਾਂ ਬਹੁਤ ਹੀ ਨਮੋਸਜ ਨੇ ਉਹ ਦਿੰਦੇ ਮਾਲੂ ਰੋਟੀ ਵੀ ਨਹੀਂ ਖਾ ਰਹੇ ਹੋਰ ਵੀ ਇਹ ਘਟਨਾ 'ਚ ਵਾਪਰੀ ਤਾਂ ਕਿਉਂ ਵਾਪਰੀ ਪਰ ਜੋ ਸੇਵਾ ਹੈ ਉਹ ਤਾਂ ਆਮ ਜੋ ਰੱਖੇ ਜਾਂਦੇ ਨੇ ਸਾਰੀ ਕਰਦੇ ਨੇ ਸੇਵਾਦਾਰ ਤੇ ਜੇ ਸੇਵਾਦਾਰੀ ਇਸ ਤਾਂ ਦੀ ਕਰਦੂ ਤਾਂ ਇਹਦੂ ਮੰਤਪਾਗੀ ਖਬਰ ਕੋਈ ਆ ਕੈਂ ਅਮਰੇ ਸਾਰੇ ਨਗਰ ਦੇ ਕੈਮਰੇ ਜੀ ਪਠਲਾ ਪਿੰਡ ਤੋਂ ਕੈਂ ਸਾਰੇ ਚੈੱਕ ਕਰੇ ਜੀ ਚੈੱਕ ਕਰਕੇ ਫਿਰ ਸੂਈ ਜਿਹੜੀ ਜਾਂਦੀ ਤੇ ਜੀ ਪਾਠੀ ਸਿੰਘਾਂ ਵਾਲੇ ਇਹ ਗੱਲ ਲੱਗਦੀ ਜਾਂਦੀ ਦੀ ਵੀ ਜਿਹੜੀਆਂ ਚਾਬੀਆਂ ਨੇ ਜੀ ਕਹਨਾ ਚਾਬੇ ਨਾਲ ਦੀ ਕੋਈ ਲੋਕ ਟੁੱਟਿਆ ਜੀਆ ਲੋਕ ਖੁੱਲੇ ਨਹੀਂ ਇਹ ਦੇਖੋ ਜੀ ਜਿਹੜੇ ਕਹੀ ਜਾਂਦੇ ਨੇ ਜੀ ਦਬਾਰ ਰਹੇ ਨੇ ਦਬਾਰ ਰਹੇ ਨੇ ਉਹ ਆ ਕੇ ਉਹ ਇਹ ਗੱਲ ਕਰਨ ਸਾਡੇ ਨਗਰ ਚ ਗੱਲ ਕਰਨ ਸਾਡੇ ਨਗਰ ਦਾ ਸਭ ਲਾਵੇ ਲਾਉਣੇ ਸਭ ਨੂੰ ਪਤਾ ਜੀ ਬੇਅਦਬਿੰਦੀਆਂ ਘਟਨਾਵਾਂ ਦੀਆਂ ਬਹੁਤ ਖਬਰਾਂ ਚੱਲਦੀਆਂ ਨੇ ਪਰ ਅਸੀਂ 2015 ਤੋਂ ਲੈ ਕੇ ਉਸ ਤੋਂ ਪਹਿਲਾਂ ਦੇ ਵੀ ਇਨਸਾਫ ਦੀ ਮੰਗ ਕਰ ਰਹੇ ਆ ਪਰ ਇਨਸਾਫ ਨਹੀਂ ਮਿਲਦਾ ਨਜ਼ਰ ਆ ਰਿਹਾ ਹੁਣ ਤੱਕ ਜਿਹੜੀ ਐ ਸਿੱਖ ਸੰਗਤ ਇਨਸਾਫ ਦੀ ਮੰਗ ਕਰ ਰਹੀ ਹੈ ਪਰ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੀ ਬਰਨਾਲਾ ਦੇ ਵਿੱਚ ਇੱਕ ਪੈਂਦੇ ਪਿੰਡ ਦੇ ਵਿੱਚ ਅੱਜ ਹੀ ਘਟਨਾ ਵਾਪਰਦੀ ਹੈ ਕਿ ਉਹ ਬਹੁਤ ਨਿੰਦਨਯੋਗ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਹੈ ਪਿੰਡ ਦਾ ਨਾਮ ਨਹੀਂ ਦੱਸਾਂਗਾ ਉਸ ਦੇ ਨਾਲ ਹੀ ਪਿੰਡ ਦੇ ਲੋਕ ਜਿਹੜੇ ਨੇ ਉਹ ਸਾਹਮਣੇ ਆਏ ਹੋਏ ਨੇ ਉਸ ਦੇ ਨਾਲ ਜਿਹੜੀ ਕਾਰਵਾਈ ਸੀਗੀ ਗ੍ਰੰਥੀ ਸਿਕ ਨੇ ਕੀਤੀ ਸੀਗੀ ਉਸ ਨੂੰ ਪੁਲਿਸ ਨੇ ਫੜ ਲਿਆ ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਉਸ ਬਾਰੇ ਗੱਲਬਾਤ ਕਰਾਂਗੇ ਕਿਉਂ ਨਾ ਦੇ ਉੱਤੇ ਆਨਲਾਈਨ ਦਿਨਾਂ ਦੇ ਵਿੱਚ ਕੀ ਕਾਰਵਾਈ ਹੋਏਗੀ ਜਿਸ ਤਿੱਕੇ ਨਾਲ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤਾਂ ਪਿੰਡ ਦੇ ਲੋਕ ਸਾਰੇ ਇੱਥੇ ਖੜੇ ਹੋਏ ਨੇ ਤਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਰਾਂਗੇ ਭਾਈ ਜਿਸ ਤਿੱਕੇ ਦੇ ਨਾਲ ਇੰਨੀ ਵੱਡੀ ਘਟਨਾ ਵਾਪਰੀ ਗੁਰੂ ਘਰ ਦੇ ਵਿੱਚ ਬਹੁਤ ਨਿੰਦਨਯੋਗ ਹੈ ਤੇ ਇਹ ਗਰੰਤੀ ਸਿੰਘ ਇੱਥੇ ਕਿੰਨੇ ਟਾਈਮ ਦਾ ਰਹਿ ਰਿਹਾ ਸੀਗਾ ਇਹ ਗਰੰਤੀ ਸਿੰਘ ਨੇ ਕੀਤਾ ਜਿਹੜਾ ਇੱਕ ਤਾਂ ਇੱਕ ਉਹਦਾ ਸਾਲਾ ਇਹ ਕਿੰਨੇ ਟਾਈਮ ਦੇ ਇੱਥੇ ਰਹੇ ਸੀਗਾ ਮੈਂ ਤਾਂ ਫੋਟੇ ਬਣਾਉਣੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਵੀਰੋ ਜੋ ਗੱਲ ਕਰਨ ਨੂੰ ਮਨਤਾ ਕਰਦੇ ਨੇ ਇਦੋਂ ਵੱਡੀ ਦੁਨੀਆ ਦੇ ਵਿੱਚ ਮੰਦਭਾਗੀ ਜੋ ਹੈ ਖਬਰ ਨਹੀਂ ਆਉਣੀ ਜਦੋਂ ਵੀ ਸਾਨੂੰ ਇਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਗੱਲ ਹੋਈ ਹੈ ਪਹਿਲਾਂ ਤਿੰਨ ਤੇ ਚਾਰ ਤੀਂ ਦੀ ਰਾਤ ਨੂੰ ਇੱਥੇ ਬੰਦਾ ਐਂਟਰ ਹੁੰਦਾ ਜੋ ਕਿ ਸਾਡੇ ਪਾਠੀ ਸਿੰਘ ਹੈ ਰੱਖਿਓ ਤੇ ਉਹ ਮੇਰੇ ਨਾਲ 7-8 ਮਹੀਨਿਆਂ ਤੋਂ ਇੱਥੇ ਰਹਿ ਰਹੇ ਨੇ ਉਸ ਤੋਂ ਬਾਅਦ ਕੋਸਕ ਡੇਢ ਕਿ ਮਹੀਨੇ ਦਾ ਉਹਨਾਂ ਦਾ ਕੋਈ ਰਿਸ਼ਤੇਦਾਰ ਸਾਲਾ ਹੈ ਉਹਨਾਂ ਦਾ ਤੇ ਉਹ ਰਹਿ ਰਿਹਾ ਹਤੀ ਤੇ ਜਦੋਂ ਤਿੰਨ ਤੋਂ ਚਾਰ ਤੱਕ ਦੀ ਘਟਨਾ ਪਤਾ ਲੱਗੀ ਨਾ ਸਵੇਰ ਇੱਕ ਉਥੇ ਅੱਗ ਤੇ ਜਲਾਈ ਪਈ ਤੇ ਅੰਦਰੋਂ ਦਰਬਾਰ ਸਾਹਿਬ ਦੇ ਅੰਦਰੋਂ ਤੋਂ ਅਸੀਂ ਆ ਕੇ ਸਾਰਿਆਂ ਨੇ ਦੇਖਿਆ ਤੇ ਉਥੇ ਪ੍ਰਸ਼ਾਸਨ ਨੂੰ ਬੁਲਾਇਆ ਗਿਆ ਅਸੀਂ ਦਿਖਾਇਆ ਗਿਆ ਚਲੋ ਕੁਸਕ ਕੱਲ ਆਣ ਕੋਲੀ ਇਹ ਦੇਖੀ ਉਥੇ ਕਾਰਵਾਈ ਪੂਰੀ ਕਰੀ ਬਾਬਾ ਜੀ ਉਸ ਦਿਨ ਤੋਂ ਹੀ ਮੰਨ ਲਓ ਖਾਣਾ ਨਹੀਂ ਖਾ ਰਹੇ ਸਾਡੇ ਇੱਥੇ ਪ੍ਰੋਗਰਾਮ ਹੁੰਦਾ ਉਹ ਵੀ ਕੱਟ ਕਰਕੇ ਪੰਡਾ ਕੀਤਾ ਵੀ ਇਹ ਅਸੀਂ ਪ੍ਰੋਗਰਾਮ ਹੈ ਜਿਹੜੇ ਨਹੀਂ ਬਣਾਉਣਾ ਤਾਂ ਲੋਕਾਂ ਨੇ ਉਥੇ ਕਿਹਾ ਵੀ ਨਹੀਂ ਜੀ ਆਪਾਂ ਬਹੁਤ ਰਾਨੀ ਸਮੇਂ ਲੰਮੇ ਸਮੇਂ ਤੋਂ ਉਪਰੋਂ ਆਪਾਂ ਜੋ ਇਹ ਪ੍ਰੋਗਰਾਮ ਕਰਦੇ ਨੇ ਆਪਾਂ ਪ੍ਰੋਗਰਾਮ ਕਰੋ ਤਾਂ ਉਸ ਤੋਂ ਬਾਅਦ ਅੱਗ ਦੇ ਉੱਪਰ ਜਾਂਚ ਹੋ ਰਹੀ ਸੀ ਤੇ ਜਦੋਂ ਆ ਕੇ ਇੱਥੇ ਦੇਖਿਆ ਗਿਆ 25 ਤੀਕ ਨੂੰ ਸਵੇਰ ਨੂੰ ਉਧਰ ਜੋ ਵਰਸੀ ਦਾ ਸਮਾਗਮ ਚੱਲ ਰਿਹਾ ਸੀ ਉਧਰ ਸਾਰੇ ਮੰਨ ਲਓ ਪਾਠਾਂ ਦੀ ਲੜੀ ਚੱਲੀ ਚੱਲੀ ਭੋਗ ਪਾ ਕੇ ਸਿਰਫ ਇੱਕ ਹੀ ਅਖੰਡ ਪਾਠ ਜੋ ਉਧਰ ਪ੍ਰਾਰੰਭ ਕਰਨਾ ਸੀ ਉਸ ਤੋਂ ਬਾਅਦ ਦੋ ਸਹਿਜ ਪਾਠ ਆਏ ਉਹ ਪਾਠੀ ਸਿੰਘ ਕਹਿੰਦੇ ਬਾਬਾ ਜੀ ਆਪਾਂ ਵੀ ਉਧਰ ਢਾਹ ਵਾਲਾ ਡੇਰਾ ਸੱਭਾ ਕਰ ਲੈਣੇ ਜਾ ਕੇ ਪਾਠ ਇੱਕ ਜੋ ਵੀਰਤੀ ਸੁਭਾਏਮਾਨ ਪਹਿਲੀ ਧੀ ਬਰਾਜਮਾਨ ਸੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੂਸਰੀ ਵੀਰ ਲੈ ਕੇ ਪ੍ਰਕਾਸ਼ ਕਰਨੀ ਚਾਹੀ ਜਦੋਂ ਵੀ ਪ੍ਰਕਾਸ਼ ਕਰੇ ਤਾਂ ਸਿੰਘਤੀ ਜੋ ਉਹਨੇ ਦੇਖਿਆ ਬਹੁਤ ਹੀ ਮੰਦ ਭਾਗੀ ਜੋ ਖਬਰ ਆ ਉਹ ਦੇਖਣ ਨੂੰ ਮਿਲੀ ਤੇ ਉਸੇ ਟਾਈਮ ਹੀ ਉਹਨਾਂ ਨੇ ਫਿਰ ਦੁਬਾਰਾ ਮੰਨ ਲੋ ਵੀਰਤੀ ਸੁਭਾਏਮਾਨ ਕੀਤੀ ਤੇ ਉਧਰ ਬਾਬਾ ਜੀ ਨੂੰ ਬੁਲਾਇਆ ਸੰਗਤ ਨੂੰ ਬੁਲਾਇਆ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਿਹਾ ਪ੍ਰਸ਼ਾਸਨ ਨੇ ਐਤੇ ਟਾਈਮ ਹੀ ਜਦੋਂ ਆਇਆ ਪ੍ਰਸ਼ਾਸਨ ਜਿਹੜੇ ਦੋ ਸਿੰਘ ਰਹਿ ਰਹੇ ਸੀ ਇਹਨਾਂ ਨੂੰ ਆਪਣੇ ਨਾਲ ਹੀ ਲੈ ਕੇ ਤਲੇ ਉਸ ਤੋਂ ਬਾਅਦ ਅਨਫਾਰਮ ਫੇਰ ਕੀਤਾ ਅਸੀਂ ਮੰਗਰਾ ਕਰਦੇ ਰਹੇ ਬਾਬਾ ਜੀ ਵੀ ਭਲੇ ਭਲੇ ਉਧਰ ਪ੍ਰੋਗਰਾਮ ਸੀ ਅਸੀਂ ਮੰਗਰ ਜਾਂਦੇ ਰਹੇ ਜੀ ਉਹਦੇ ਵਿੱਚ ਸਾਨੂੰ ਬੁਲਾਇਆ ਗਿਆ ਡਿਪਟੀ ਸਾਹਿਬ ਆ ਪਾਏ ਅਸੀਂ ਸਾਡੇ ਮੌਜੂਦਾ ਸਰਪੰਚ ਸਾਹਿਬ ਇੱਕ ਮੈਂਬਰ ਸਾਹਿਬ ਸੀ ਤੇ ਦੋ ਜਾਣੇ ਪਿੰਡ ਦੇ ਬੰਦੇ ਅਸੀਂ ਤੇ ਇੱਕ ਸੰਗਤ ਜੀ ਇੱਥੇ ਆਏ ਹੋਏ ਸਾਡੇ ਸਾਹਮਣੇ ਪੁਸਤਕ ਦਿੱਤੀ ਸਾਰੀ ਜੋ ਜਦੋਂ ਪੁਸਤਕ ਦਿੱਤੀ ਤਾਂ ਜੋ ਪਾਠੀ ਸਿੰਘ ਦਾ ਸਾਲਾ ਸੀ ਸਾਰੀ ਸੱਕ ਦੀ ਸੂਈ ਉਹਨਾਂ ਦੁਆਲੇ ਘੁੰਮੀ ਸਾਡੇ ਸਾਹਮਣੇ ਜਿੰਨੀ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਜਦੋਂ ਪਤਾ ਕੀਤਾ ਉਹਨਾਂ ਦਾ ਫੋਨ ਵਗੈਰਾ ਫਰੋਲਿਆ ਤਾਂ ਉਹਦਾ ਕਿਸੇ ਬੰਦੇ ਨਾਲ ਕੋਈ ਲਿੰਕ ਨਿਕਲਿਆ ਮਾੜਾ ਮੋਟਾ ਉਹੇ ਸੰਬੰਧ ਜਾਂ ਕਿਸ ਤਰ੍ਹਾਂ ਦੀ ਉਹਨਾਂ ਨੇ ਗੱਲ ਕਰਾਈ ਤਾਂ ਉਹਦੇ ਵਿੱਚ ਉਹਨਾਂ ਦਾ ਕੋਈ ਲਿੰਕ ਨਿਕਲਿਆ ਉਹਨਾਂ ਨੇ ਫੋਨ ਟ੍ਰੇਸ ਤੇ ਉਸ ਟਾਈਮ ਲਾਤਾ ਸਾਡਾ ਪ੍ਰਸ਼ਾਸਨ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਅਸੀਂ ਵੀ ਦਿੱਤਾ ਤਾਂ ਕਿ ਇਹਦੀ ਆਪਾਂ ਨੂੰ ਜੜ ਤੱਕ ਜਾ ਸਕੀਏ ਵੀ ਇਹ ਕੀ ਨੇ ਕਰਵਾਇਆ ਤੇ ਕਿਉਂ ਕੀਤਾ ਗਿਆ ਤਾਂ ਕਿ ਇਸ ਤਰ੍ਹਾਂ ਦੀ ਜੋ ਦੁਬਾਰਾ ਘਟਨਾ ਨਾ ਵਾਪਰੇ ਆਪਾਂ ਇਹੀ ਆ ਸਾਡਾ ਪ੍ਰਸ਼ਾਸਨੇ ਸਾ ਦਿੱਤਾ ਪਿੰਡ ਦੀ ਸੰਗਤ ਨੇ ਵੀ ਬਾਬਾ ਜੀ ਤਾਂ ਬਹੁਤ ਹੀ ਨਮੋਸਤ ਜਨੇ ਉਹ ਦਿੰਦੇ ਮਾਲੂ ਰੋਟੀ ਵੀ ਨਹੀਂ ਖਾ ਰਹੇ ਹੋਰ ਵੀ ਇਹ ਘਟਨਾ ਜੇ ਵਾਪਰੀ ਤਾਂ ਕਿਉਂ ਵਾਪਰੀ ਸਾਡੇ ਪ੍ਰਬੰਧ ਤੁਸੀਂ ਦੇਖਿਓ ਜਾ ਕੇ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ ਮੇਰਾ ਘਰ ਨਾਲ ਹੀ ਹੈ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ ਦੇਖੋ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜੇ ਇਸ ਤੋਂ ਉੱਪਰ ਤਾਂ ਦੇਖੋ ਵੀਰ ਕੋਈ ਨਹੀਂ ਰਹਿ ਸਕਦਾ ਆਪਾਂ ਸ਼ੱਕ ਕਰੀਏ ਕੋਈ ਬਾਹਰਲਾ ਬੰਦਾ ਜਿੰਦਾ ਤੋੜ ਕੇ ਚਲਾ ਜਾਵੇ ਹੋਰ ਹੁਣ ਦੇਖੋ ਪਾਠੀ ਸਿੰਘ ਤਾਂ ਹਰਕ ਜਗ ਹੈ ਹੀ ਹੁੰਦਾ ਮੰਨ ਲਓ ਪ੍ਰਵੰਤਾ ਇੱਕ ਬੰਦੇ ਲਈ ਵੀ ਹੁੰਦਾ ਅੱਜ ਸ਼੍ਰੋਮਣੀ ਕਮੇਟੀ ਦਾ ਹੈ ਮੰਨ ਲਓ ਬਣਾਇਆ ਜ세ਦਾਰ ਸਪੇਂਦੇ ਨੇ ਪਰ ਜੋ ਸੇਵਾ ਹੈ ਉਹ ਤਾਂ ਆਮ ਜੋ ਰੱਖੇ ਜਾਂਦੇ ਨੇ ਸਾਰੀ ਕਰਦੇ ਨੇ ਸੇਵਾਦਾਰ ਤੇ ਜੇ ਸੇਵਾਦਾਰੀ ਅਸਤਾਨੀ ਕਰ ਦੂ ਤਾਂ ਇਸ ਨੂੰ ਮੰਤਪਾਗੀ ਖਬਰ ਕੁਛ ਨਹੀਂ ਹੁੰਦੀ ਬਿਲਕੁਲ ਅੱਛਾ ਭਾਈ ਸਾਹਿਬ ਜੀ ਜਿਵੇਂ ਉਹ ਗਰੰਤੀ ਸਿੰਘ ਦੇ ਸਾਲੇ ਨੇ ਕੁਝ ਕੀਤਾ ਤੁਹਾਨੂੰ ਪਹਿਲਾਂ ਉਹਦੇ ਤੇ ਕਦੇ ਕੋਈ ਸ਼ੱਕ ਹੋਇਆ ਜਾਂ ਜਦੋਂ ਇੱਥੇ ਆਇਆ ਵੀ ਇਹ ਐਵੇਂ ਦਾ ਬੰਦਾ ਹੋਏਗਾ ਜਿਸ ਤਿੱਕੇ ਨਾਲ ਵੀ ਇਹਨੇ ਕਟਿਆ ਕਰਤੂਤ ਕੀਤੀ ਹੈ ਗੁਰੂ ਮਹਾਰਾਜ ਦੇ ਅੰਗ ਪਾੜੇ ਗਏ ਤੁਹਾਨੂੰ ਕਦੇ ਕੋਈ ਸ਼ੱਕ ਹੋਇਆ ਉਹਦੇ ਉੱਤੇ ਕਿ ਜਾਂ ਉਹਦਾ ਪਿਛੋਕੜ ਪਤਾ ਕਰਨ ਦੀ ਕੋਸ਼ਿਸ਼ ਕੀਤੀ ਐਵੇਂ ਦਾ ਬੰਦਾ ਹੋਊਗਾ ਨਹੀਂ ਜੀ ਨਹੀਂ ਪਹਿਲਾਂ ਕੋਈ ਗੱਲ ਨਹੀਂ ਸੀ ਹੋਈ ਜਦੋਂ ਇਹ ਘਟਨਾ ਹੋਈ ਹੈ ਜੀ ਉਸ ਤੋਂ ਬਾਅਦ ਇਹ ਕੇਰਾਂ ਚਲਿਆ ਗਿਆ ਜੀ ਇੱਥੋਂ ਉਸ ਤੋਂ ਬਾਅਦ ਕਿਹੜਾ ਗ੍ਰਾਂਥੀ ਹੈ ਜੀ ਉਹਨੇ ਦੁਬਾਰਾ ਇੱਥੇ ਛੱਦਿਆਗਾ ਛੱਦ ਕੇ ਜਦੋਂ ਜਿੱਥੇ ਬਾਬਾ ਜੀ ਨੇ ਖੋਦ ਆ ਕੈਮਰੇ ਸਾਰੇ ਨਗਰ ਦੇ ਕੈਮਰੇ ਜੀ ਪਠਲਾ ਪਿੰਡ ਤੋਂ ਕੈਮਰੇ ਸਾਰੇ ਚੈੱਕ ਕਰੇ ਜੀ ਚੈੱਕ ਕਰਕੇ ਫਿਰ ਸੂਈ ਜਿਹੜੀ ਜਾਂਦੀ ਸੀ ਜੀ ਪਾਠੀ ਸਿੰਘਾਂ ਵਾਲੇ ਇਹ ਗੱਲ ਲੱਗਦੀ ਦੀ ਵੀ ਜਿਹੜੀਆਂ ਚਾਬੀਆਂ ਨੇ ਜੀ ਕਹਨਾ ਚਾਬੇ ਨਾ ਦੇ ਕੋ ਲੋਕ ਟੁੱਟਿਆ ਜੀਗਾ ਲੋਕ ਖੁੱਲੇ ਨਹੀਂ ਜੀ ਵਾਹ ਵੀ ਚਾਬੀਆਂ ਇਨਾਂ ਕੋਲੇ ਨਹੀਂ ਜੀ ਉਹਦੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਸੀ ਵੀ ਸਾਨੂੰ ਮੇਨ ਗੱਲ ਚਾਬੀਆਂ ਦੀ ਹੈ ਜੀ ਵੀ ਚਾਬੀਆਂ ਦੇਖੋ ਜੀ ਇਹਨਾਂ ਤੋਂ ਪੁੱਛੋ ਉਹ ਕੱਲ ਸਾਡੇ ਸਾਹਮਣੇ ਜੀ ਉਹਨਾਂ ਨੇ ਦੱਸਿਆ ਸਾਰਾ ਕੁਝ ਵੀਰ ਮੈਂ ਟੇਬਲ ਤੋਂ ਚਾਬੀਆਂ ਚੱਕੀਆਂ ਨੇ ਜੀ ਟੇਬਲ ਤੋਂ ਚਾਬੀਆਂ ਜਾ ਕੇ ਬਾਹਰ ਖੋਲਿਆ ਜੀ ਅੱਜ ਜਿਹੜਾ ਉਹ ਲਿਆਂਦਾ ਦੀ ਗਾਇੀ ਇੱਥੇ ਸਾਨੂੰ ਇਹ ਸ਼ੱਕ ਤੀ ਦੀ ਗਾਇ ਪਹਿਲਾਂ ਜੀ ਵੀ ਜਿਹੜਾ ਡੀਵੀਆਰ ਦੇ ਤਾਰਾਂ ਨੇ ਜੀ ਉਹ ਕੱਢ ਨਹੀਂ ਸਕਦਾ ਇਹ ਕੱਲਾ ਅੱਜ ਜੀ ਉਹਨੇ ਤਾਰ ਪਾ ਕੇ ਪਰਨਾ ਪਾ ਕੇ ਕਮੈਂਟ ਦੇ ਤਾਰਾਂ ਕੱਢਤੀ ਮਤਲਬ ਉਹਨੇ ਸਾਰਾ ਕੁਝ ਕਰਕੇ ਦਿਖਾਇਆ ਜੋ ਪਹਿਲਾਂ ਉਹਨੇ ਉਹ ਕਤੂਤ ਕੀਤੀ ਸੀਗੀ ਕਿ ਮੈਂ ਮੈਂ ਕੈਮਰਾ ਹੀ ਬੰਦ ਕੀਤੇ ਐਵੇਂ ਉੱਥੇ ਗਿਆ ਮੈਂ ਹਾਂ ਜੀ ਉਹਨੇ ਸਾਰਾ ਕੁਝ ਨੂੰ ਕਰਕੇ ਦਿਖਾਇਆ ਜੀ ਉਹਨੇ ਪ੍ਰਸ਼ਾਸਨ ਨੇ ਜੀ ਦੇਖੋ ਰਾਤ ਵੀ ਸਾਨੂੰ ਕਿਹਾ ਜੀ ਕਿ ਸ਼ੁਭਾ ਲੈ ਕੇ ਆਵਾਂਗੇ ਅੱਜ ਲੈ ਕੇ ਆਂਦਾ ਜੀ ਇੱਥੇ ਸਾਰਾ ਕੁਝ ਸਾਨੂੰ ਪ੍ਰਸ਼ਾਸਨ ਨੇ ਉਵੇਂ ਕਰਕੇ ਦਿਖਾ ਕੇ ਸਾਨੂੰ ਯਕੀਨ ਦਿਵਾਇਆ ਜੀ ਵੀ ਹਾਂ ਇਹੀ ਬੰਦਾ ਜੀ ਅੱਛਾ ਇਹ ਕੀ ਕੌਣ ਕਰਵਾ ਰਿਆ ਸੀਗਾ ਇਹਦਾ ਪਤਾ ਲੱਗਿਆ ਕੁਝ ਕੁਝ ਉਹ ਨਹੀਂ ਪਤਾ ਨਹੀਂ ਕਿਹੜਾ ਬੰਦਾ ਹੋ ਸਕਦਾ ਹੈ ਜਾਂ ਜਿਹੜੇ ਗਰੰਥੀ ਸਿੰਘ ਨੇ ਉਹਨਾਂ ਦੇ ਜੀਜਾ ਜੀ ਨੇ ਉਹਨਾਂ ਦਾ ਵੀ ਕੋਈ ਹੱਥ ਹੈਗਾ ਉਸਦੇ ਵੀ ਨਹੀਂ ਦੇਖੋ ਪ੍ਰਸ਼ਾਸਨ ਨੇ ਜਾਂਚ ਕਰੀ ਜਾਂਦਾ ਜੀ ਹਲੇ ਉਹਨਾਂ ਦੀ ਜਾਂਚ ਚੱਲ ਰਹੀ ਹੈ ਜੀ ਹਾਲੇ ਜਿਵੇਂ ਜਿਵੇਂ ਪਤਾ ਲੱਗੀ ਜਾਊਗਾ ਜੋ ਉਹ ਸਾਨੂੰ ਦੱਸੀ ਜਾਵਾਂਗੇ ਤੁਹਾਨੂੰ ਕੋਈ ਸ਼ੱਕ ਹੈਗਾ ਗਰੰਤੀ ਸਿੰਘ ਦੇ ਉੱਤੇ ਕਿ ਵੀ ਉਹ ਇਨਵੋਲਵ ਹੋ ਸਕਦੇ ਨੇ ਇਸ ਚੀਜ਼ ਦੇ ਵਿੱਚ ਜਾਂ ਕਿ ਨਹੀਂ ਵੀ ਲੱਗਦਾ ਕਿ ਨਹੀਂ ਉਹ ਬੰਦਾ ਠੀਕ ਹੈ ਗਰੰਤੀ ਸਿੰਘ ਦੇਖੋ ਜੀ ਜਦੋਂ ਚਾਬੀਆਂ ਉਹਦੇ ਸਹਰਾ ਨੂੰ ਚੱਕੀਆਂ ਗਈਆਂ ਨੇ ਜੀ ਉਹ ਹੋ ਵੀ ਸਕਦਾ ਹੈ ਜੀ ਇਹ ਆਪਾਂ ਕਹਿ ਨਹੀਂ ਗਣਾ ਸ਼ੱਕਦੇ ਜੀ ਹਾਲੇ ਜਾਂਚ ਚੱਲਦੀ ਹੈ ਜੀ ਜਾਂਚ ਤੋਂ ਬਾਅਦ ਪਤਾ ਲੱਗੂਗਾ ਵੀ ਹੈਗੇ ਆ ਜਾਂ ਨਾ ਆਏ ਹੁਣ ਪ੍ਰਸ਼ਾਸਨ ਉਹਨੇ ਹੀ ਜਾਂਚ ਕਰੀ ਜਾਂਦਾ ਜੀ ਬਿਲਕੁਲ ਇਹ ਇਸ ਦੇ ਵਿੱਚ ਲਗਾਤਾਰ ਘਟਨਾਵਾਂ ਪਰੀਆਂ ਰਹੇ ਜਿਵੇਂ ਗਰੰਥੀ ਸਿੰਘ ਆਪ ਤੋਂ ਉੱਥੇ ਸੇਵਾਵਾਂ ਨਿਭਾਰੇ ਸੀਗੇ ਉਹਨਾਂ ਨੇ ਆਪਦੇ ਸਾਲ ਨੂੰ ਕਿਉਂ ਬੁਲਾਇਆ ਇਸ ਦਾ ਕਮੇਟੀ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ ਕਿ ਵੀ ਉਸ ਆਲਾ ਇੱਥੇ ਕਿਉਂ ਰਹਿ ਰਿਹਾ ਕਿਵੇਂ ਆਇਆ ਦੇਖੋ ਜੀ ਪਤਾ ਤੀ ਉਧਰ ਦੇਖੋ ਜੀ ਸਾਡੇ ਲੜੀ ਚੱਲਦੀ ਹੈ ਜੀ ਉਸੇ ਉਹ ਪਾਠ ਵੀ ਕਰਦਾ ਰੋਲ ਵੀ ਲਾ ਕੇ ਆਉਂਦਾ ਰਿਹਾ ਜਗਾ ਜੀ ਉਹ ਪੈਸੇ ਦਿੱਤੇ ਜਾਂਦੇ ਸੀ ਕੋਈ ਜੋ ਬੰਦੀ ਤਨਖਾਹ ਦਿੱਤੀ ਜਾਂਦੀ ਸੀ ਉਹਨੂੰ ਗੁਰਦੁਆਰਾ ਸਾਹਿਬ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਉਹਨੂੰ ਉਹਦਾ ਉਂ ਛੱਡਿਆ ਹੋਇਆ ਜੀ ਹਲੇ ਉਹਦਾ ਗਰੰਤੀ ਸਿੰਘ ਨੇ ਆਪਣੀ ਮਦਦ ਲਈ ਬਣਾ ਲਈ ਹਾਂ ਉਹ ਦੇਖੋ ਜੀ ਜਦੋਂ ਆਇਆਗਾ ਜੀ ਬਾਬੇ ਤੋਂ ਬਿਨਾਂ ਪੁੱਛੇ ਛੱਡਿਆ ਠੀਕਾ ਜੀ ਬਾਬਾ ਜੀ ਨੇ ਉਸ ਗੱਲ 'ਚ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਬਿਨਾਂ ਪੁੱਛੇ ਇਹਨੂੰ ਛੱਡਿਆ ਕਿਉਂ ਬਾਬਾ ਜੀ ਨੇ ਕਿਹਾ ਵੀ ਅਭੀ ਇਹਨੂੰ ਤੋਰੋ ਤੁਸੀਂ ਉਹ ਕਹਿੰਦਾ ਜੀ ਚਲੋ ਆਪਨੇ ਸੇ ਸ਼ਮਾਗਮਾ ਜੀ ਵੀ ਚਲੋ ਰੌਲਾ ਲਾ ਲਿਆ ਕਰੂਗਾ ਜੀ ਵੀ ਦੋ ਪੈਸੇ ਬਣ ਜਾਣਗੇ ਜੀ ਹੁਣ ਆਪਾਂ ਨੂੰ ਕੀ ਪਤਾ ਸੀਗਾ ਵੀ ਜੀ ਐਡਾ ਬੰਦਾ ਬੇਈਮਾਨ ਨਿਕਲੂ ਐਡਾ ਘਾਤਕ ਨਿਕਲੂਗਾ ਜੀ ਫਿਰ ਤਾਂ ਕੋਈ ਉਹ ਹੋਈ ਨਹੀਂ ਹੁੰਦੀ ਹੁੰਦਾ ਕਿ ਨਾ ਜੀ ਇਹ ਗੱਲ ਹੈ ਜੀ ਇੱਕ ਇਹ ਵੀ ਕਈ ਸੋਸ਼ਲ ਮੀਡੀਆ ਦੇ ਉੱਤੇ ਪੋਂ ਬਾਹਰ ਬੈਠੀ ਸੰਗਤ ਕਈ ਸਵਾਲ ਖੜੇ ਕਰ ਰਹੇ ਨੇ ਤੁਹਾਡੇ ਪਿੰਡ ਦੇ ਉੱਤੇ ਤੁਹਾਡੀ ਸੰਗਤ ਦੇ ਉੱਤੇ ਸਾਰੇ ਉੱਤੇ ਕਿ ਇਸ ਕੇਸ ਨੂੰ ਦਫਾ ਦਫਾ ਕੀਤਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪ੍ਰੈਸ਼ਰ ਕਰ ਰਿਹਾ ਪਿੰਡ ਦੇ ਉੱਤੇ ਤੇ ਪਿੰਡ ਵਾਲਾ ਉਹਨਾਂ ਦਾ ਸਾਥ ਦੇ ਰਿਹਾ ਇਸ ਤਿੱਕੇ ਨਾਲ ਵੀ ਇਹ ਘਟਨਾ ਜਿਹੜੀ ਸਾਹਮਣੇ ਨਾ ਆਵੇ ਇਸ ਤਰ੍ਹਾਂ ਦਾ ਵੀ ਕੋਈ ਹੈਗਾ ਤੁਹਾਡੇ ਤੇ ਪ੍ਰੈਸ਼ਰ ਜਾਂ ਕੋਈ ਕੋਈ ਗੱਲਬਾਤ ਐਵੇਂ ਦੇਖੋ ਜੀ ਇਸ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਛਾਡੇ ਤੇ ਠੀਕ ਹੈ ਜੀ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਸਾਡਾ ਪਿੰਡ ਬਹੁਤ ਸ ਸ਼ਾਂਤ ਮਈ ਰਹਿ ਕੇ ਜੀ ਅਸੀਂ ਸ਼ਾਂਤ ਮਈ ਰਹਿ ਕੇ ਇਸ ਛਾਸਤ ਤੇ ਜੇ ਇੱਥੇ ਤੱਕ ਪਹੁੰਚੇ ਆ ਜੀ ਇਸ ਤੋਂ ਬਾਅਦ ਸਾਡੀ ਇਹੀ ਕੋਸ਼ਿਸ਼ ਹੈ ਜੀ ਰੌਲਾ ਪਾ ਕੇ ਤਾਂ ਕੁਝ ਮਿਲਦਾ ਨਹੀਂ ਧਰਨੇ ਲਾ ਕੇ ਨਹੀਂ ਕੁਝ ਮਿਲਦਾ ਜਿਹਦਾ ਕੁਝ ਪਹਿਲਾਂ ਮਿਲਿਆ ਹੋਵੇ ਤਾਂ ਤਾਂ ਦੱchn ਜੀ ਸਾਡਾ ਬਾਬਾ ਜੀ ਦਾ ਜਿਹੜਾ ਉਸ ਦਿਨ ਤੋਂ ਜੀ 3 ਤਰੀਕ ਤੋਂ ਜੀ ਉਸ ਦਿਨ ਤੋਂ ਪੂਰਾ ਫੁੱਲ ਮਾੜੀ ਮਾੜੀ ਹੋਸ਼ ਕਰਕੇ ਜੀ ਕਾਇਮ ਰੇ ਦੇਖ ਕੇ ਜੀ ਵੈਰੀਫਿਕੇਸ਼ਨਾਂ ਕਰ ਕਰ ਇਹ ਉਰੇ ਤੱਕ ਲਿਆਂਦਾ ਹੋਇਆ ਜੀ ਕੰਮ ਹੈ ਇਹ ਦੇਖੋ ਜੀ ਜਿਹੜੇ ਬੋਲ ਕਹੀ ਜਾਂਦੇ ਨੇ ਜੀ ਦਬਾਰ ਰਹੇ ਨੇ ਦਬਾਰ ਰਹੇ ਨੇ ਉਹ ਆ ਕੇ ਉਹ ਇਹ ਗੱਲ ਕਰਨ ਜੀ ਸਾਡੇ ਨਗਰ ਚ ਗੱਲ ਕਰਨ ਸਾਡੇ ਨਗਰ ਦਾ ਸਭ ਲਾਭ ਲਾਉਣੇ ਸਭ ਨੂੰ ਪਤਾ ਜੀ ਸ਼ਾਂਤਮਈ ਨਗਰ ਆ ਸਾਡਾ ਦੇਖੋ ਜੀ ਹੁਣ ਜੇ ਧਰਨੇ ਲਾਉਂਦੇ ਰੋਲੇ ਪਾਉਂਦੇ ਕੁਝ ਨਹੀਂ ਨਿਕਲਦਾ ਜੀ ਪ੍ਰਸ਼ਾਸਨ ਸਾਨੂੰ ਕਹਿੰਦਾ ਪ੍ਰਸ਼ਾਸਨ ਵੀ ਸਾਨੂੰ ਇਹ ਗੱਲ ਕਹਿ ਰਿਹਾ ਵੀ ਛੋਟਾ ਬਹੁਤ ਬਹੁਤ ਧੰਨਵਾਦ ਆ ਕਿਹੜਾ ਤੁਸੀਂ ਸਾਡਾ ਸਾਥ ਦਿੱਤਾ ਜੀ 60% ਇਹ ਕੇਸ ਜੀ ਬਾਬਾ ਜੀ ਨੇ ਆਪ ਕੱਢਿਆ ਜੀ ਖੁਦ ਜਿਹੜਿਆ ਰਿਕਾਰਡਿੰਗਾਂ ਲਾ ਲਓ ਜੀ ਕੈਮਰੇ ਲਾ ਲਓ ਜੀ ਸਾਰਾ ਕੁਝ ਉਹ ਬਾਬਾ ਜੀ ਨੇ ਹੌਲੀ ਹੌਲੀ ਦੇਖ ਦੇਖ ਸਾਰਾ ਕੁਝ ਪ੍ਰਸ਼ਾਸਨ ਨੂੰ ਦਿਖਾਇਆ ਜੀ ਇਹ ਗੱਲ ਆ ਜੀ ਇੱਕ ਪ੍ਰਾਤਨ ਬੀੜ ਹੈ ਉਸ ਦਾ ਉਹਨਾਂ ਨੇ ਜਿਹੜਾ ਜਿਸ ਤਰੀਕੇ ਨਾਲ ਸਾਰੀ ਬੇਅਦਬੀ ਕੀਤੀ ਉਹ ਪ੍ਰਾਤਨ ਬੀੜ ਹੈ ਜਾਂ ਫਿਰ ਕੀ ਹੈ ਜਿਹੜਾ ਜ਼ਿਕਰ ਆ ਰਿਹਾ ਕਿੰਨੇ ਪੁਰਾਣੀ ਬੀੜ ਹੈ ਹਾਂਜੀ ਉਹ ਪ੍ਰਾਤਨ ਬੀੜ ਹੈ ਗੁਰੂ ਸਾਹਿਬ ਜੀ ਇੱਥੇ ਪ੍ਰਾਤਨ ਬੀੜਾ ਹੋ ਰਿਹਾ ਹੈ ਇਹਨਾਂ ਨੂੰ ਕਹਿ ਵੀ ਗਿਆ ਤੇ ਜਿਹੜੇ ਸਾਡੇ ਪ੍ਰਧਾਨ ਜੀ ਨੇ ਵੀ ਆਪਾਂ ਬੀੜਾ ਜੋ ਪ੍ਰਕਾਸ਼ ਨਹੀਂ ਕਰਨੀ ਗੁਰੂ ਸਾਹਿਬ ਦਾ ਤੇ ਉਹਦੇ باوجود ਵੀ ਇਹਨਾਂ ਨੇ ਇੱਕ ਦੋ ਵਾਰ ਉਪਰਕਾਸ਼ ਕੀਤਾ ਤੇ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਤੇ ਤੁਸੀਂ ਸੁਣਦੇ ਹੋ ਬਾਹਰ ਬੈਠੇ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੇ ਇਤਨੂੰ ਵੱਡੀ ਬੰਦਪਾਗੀ ਖਬਰ ਕੋਈ ਹੋ ਨਹੀਂ ਸਕਦੀ ਇਸ ਤਰ੍ਹਾਂ ਦੇ ਸਵਾਲ ਠਾਉਣੇ ਵੀ ਲੋਕ ਸਾਥ ਦੇ ਦਬਾਉਣ ਦੀ ਗੱਲ ਕਰਦੇ ਮੈਂ ਉਹਨਾਂ ਨੂੰ ਸਿੱਖ ਨਹੀਂ ਸਮਝਦਾ ਉਹ ਸਿੱਖ ਨਹੀਂ ਹੋ ਸਕਦੇ ਇਤਨੂੰ ਵੱਡੇ ਹਿਰਦੇ ਕਿਵੇਂ ਬਲੁੰਦਰੇ ਜਾਣਗੇ ਇਹ ਕੋਈ ਜਾਂਚ ਵਾਲੀ ਮਸ਼ੀਨ ਹੈ ਨਹੀਂ ਵੀ ਕੌਣ ਗੁਰੂ ਸਾਹਿਬ ਨੂੰ ਕਿੰਨਾ ਪਿਆਰ ਕਰਦਾ ਆਪਣੇ ਦੁਨੀਆ ਦੇ ਵਿੱਚ ਇੱਕੋ ਇੱਕ ਗੁਰਤਾਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਨੇ ਜੋ ਰਹਿਬਰ ਨੇ ਤੇ ਇਹ ਕਿਵੇਂ ਕਹਿ ਸਕਦੇ ਆ ਵੀ ਲੋਕ ਉਹ ਮੈਂ ਕਹਿੰਦਾ ਸਿੱਖ ਨਹੀਂ ਹੋ ਸਕਦੇ ਜੋ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਇਹਨਾਂ ਦੀ ਦੰਗਾਈ ਵੱਲ ਜਾਣਾ ਵੀ ਕਿਉਂ ਕੀਤਾ ਗਿਆ ਤਾਂ ਕਿ ਅਗੇ ਨਾ ਹੋਵੇ ਜੇ ਆਪਾਂ ਇਸ ਤਰ੍ਹਾਂ ਦੇ ਪੁੱਠੀਆਂ ਸਿੱਧੀਆਂ ਗੱਲਾਂ ਕਰਾਂਗੇ ਉਹ ਗੁਰੂ ਸਾਹਿਬ ਨੂੰ ਮੇਰਾ ਸਹਿਮਤ ਉਹ ਪਿਆਰ ਨਹੀਂ ਕਰਦੇ ਜਿਹੜੇ ਪਿਆਰ ਕਰਦੀ ਆ ਸੰਗਤ ਬੈਠੀ ਐ ਅਸੀਂ ਜਾਂਚ ਤੱਕ ਪਹੁੰਚੇ ਜੇ ਮੰਨ ਲਓ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਸੀ ਉਹਨਾਂ ਦਾ ਸਾਥ ਦਿੱਤਾ ਦੇਖੋ ਤਿੰਨ ਚਾਰ ਜਨਾਂ ਦੇ ਵਿੱਚ ਆਪਾਂ ਪਹੁੰਚੋ ਕਿ ਵੀ ਜਿਹਨੇ ਕੀਤਾ ਉਹ ਸਾਹਮਣੇ ਹੈ ਹੁਣ ਅੱਗੇ ਲਿਆਵਾਂਗੇ ਤਾਂ ਵੀ ਕਿਹਨੇ ਕਰਾਇਆ ਉਹਦੇ ਵੱਲ ਅਸੀਂ ਵਧਾਂਗੇ ਪਰ ਪੌੜੀਦਰ ਪੌੜੀ ਜੇ ਤਾਂ ਪ੍ਰਸ਼ਾਸਨ ਹੱਥਖੜਾ ਕਰ ਜਾਂਦਾ ਅਸੀਂ ਧਰਨਾ ਲਾਉਣਾ ਆਪਣਾ ਉਹ ਧਰਨਾ ਲਾਉਣਾ ਤਾਂ ਐਂਡ ਵਾਲਾ ਕੰਮ ਹੁੰਦਾ ਤੇ ਜੇ ਆਪਾਂ ਪਹਿਲੀ ਵਿਗਨ ਪਾਣ ਦੇ ਜੇ ਪ੍ਰਸ਼ਾਸਨ ਸਾਡਾ ਸਾਥ ਨਾ ਦਿੰਦਾ ਅਸੀਂ ਉਹਨਾਂ ਦਾ ਨਾ ਦਿੰਦੇ ਫਿਰ ਧਰਨਾ ਲਾਉਣਾ ਬਣਦਾ ਜਦੋਂ ਪ੍ਰਸ਼ਾਸਨ ਸਾਥ ਦੇ ਰਿਹਾ ਅਸੀਂ ਦਿਨ ਦੇ ਵਿੱਚ ਪੰਜ ਪੰਜ ਵਾਰ ਜਾ ਰਹੇ ਹਾਂ ਸਾਨੂੰ ਬੁਲਾਇਆ ਜਾ ਰਿਹਾ ਫਲਾਨੀ ਜਗ੍ਹਾ ਹੋ ਉੱਥੇ ਆਓ ਸਾਡੇ ਸਾਹਮਣੇ ਜਾਂਚ ਹੋ ਰਹੀ ਇੰਨੇ ਵੀ ਬੰਦੇ ਅਸੀਂ ਜਾਂਦੇ ਸਾਡੇ ਸਾਹਮਣੇ ਜਾਂਤ ਹੋ ਦੀ ਕੋਈ ਲੁਕੀਸ਼ ਵੀ ਜਾਂਚ ਨਹੀਂ ਕਰੀ ਉਹਨਾਂ ਨੇ ਪ੍ਰਸ਼ਾਸਨ ਨੇ ਅਸੀਂ ਖੜੇ ਆ ਸਾਡੇ ਸਾਹਮਣੇ ਡਿਪਟੀ ਸਾਹਿਬ ਥਾਣੇ ਆਏ ਸਾਨੂੰ ਬੁਲਾਇਆ ਗਿਆ ਸਾਡੇ ਸਾਹਮਣੇ ਜਾਂਚ ਕੀਤੀ ਜਿਹੜੀ ਕਿਸੇ ਬੰਦੇ ਨਾਲ ਲੜੀ ਜੁੜੀ ਉਹ ਸਾਡੇ ਸਾਹਮਣੇ ਫੋਨ ਤੇ ਗੱਲ ਕੀਤੀ ਡਿਪਟੀ ਸਾਹਿਬ ਨੇ ਕਰਵਾਈ ਉਸ ਬੰਦੇ ਦੀ ਜਿਹਦੀ ਘਟਨਾ ਕਰਮ ਕਰੇ ਹੋਰ ਕੀ ਹੋ ਸਕਦਾ ਜੀ ਇਸ ਤਰ੍ਹਾਂ ਦੇ ਆਫਵਾਹਾਂ ਠਾਉਣੀਆਂ ਉਹ ਮੈਂ ਇਹਨਾਂ ਨੂੰ ਸਿੱਖ ਨਹੀਂ ਮੰਨਦਾ ਬਿਲਕੁਲ ਇਹ ਗੁਰਦੁਆਰਾ ਸਾਹਿਬ ਕਿਸ ਕਮੇਟੀ ਦੇ ਅੰडर ਆ ਜਾਂ ਫਿਰ ਸਮੁੱਚੀ ਸਪੈਂਡ ਦੀ ਸੰਗਤ ਚਲਾਉਂਦੀ ਹੈ ਨਾ ਨਹੀਂ ਜੀ ਏ ਬਾਬਾ ਗਰਮੀ ਸਿੰਘ ਜੀ ਉਹਨਾਂ ਦੇ ਅੰਡਰੀ ਹੈ ਗੁਰਦੁਆਰਾ ਟੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਨਹੀਂ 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 ਜੀ ਉਹ ਬਾਬਾ ਜੀ ਦੇ ਅੰਡਰੀ ਹੈ ਗੁਰਦੁਆਰਾ ਟੀਬੀ ਸਰ ਸਾਹਿਬ ਅਤੇ ਗੁਰਦੁਆਰਾ ਢਾਵਾਲਾ ਸਾਹਿਬ ਇਹ ਦੋਨਾਂ ਅਸਥਾਨਾਂ ਦੀ ਸੇਵਾ ਹੈ ਜੋ ਬਾਬਾ ਗਰਮੀ ਸਿੰਘ ਜੀ ਬਹੁਤ ਹੀ ਸਜੇ ਟੰਗਣ ਕੋਈ ਆਪਾਂ ਉਂਗਲ ਨਹੀਂ ਖੜੀ ਕਰ ਸਕਦੇ ਅਸੀਂ ਪਹਿਲਾਂ ਤੋਂ ਦੇਖੋ ਮੇਰੀ ਵੀ 48 ਸਾਲ ਦੀ ਉਮਰ ਹੈ ਅਸੀਂ ਦੇਖਦੇ ਆ ਰਹੇ ਹਾਂ ਉਰੇ ਜੋ ਪ੍ਰਬੰਧ ਨੇ ਮੇਰੇ ਦੇਖਦੇ ਦੇਖਦੇ ਪ੍ਰਬੰਧ ਹੋਏ ਨੇ ਪਹਿਲਾਂ ਕਿਹੋ ਜਿਹਾ ਪ੍ਰਬੰਧ ਹੁੰਦੇ ਤੇ ਅੱਜ ਕਿਹੋ ਜੇ ਨੇ ਦੇਖੋ ਜਿਉਂ ਉਹਰੇ ਕਰ ਰਹੇ ਨੇ ਤਾਂ ਕਰਕੇ ਇਹਨਾਂ ਦੀ ਸਾਫ਼ ਸੁਥਰੇ ਤੇ ਵਧੀਆ ਪ੍ਰਬੰ ਹਾਂ ਜੀ ਇਸ ਪਾਸੇ ਨੂੰ ਮੈਂ ਇੱਕ ਵਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਮਾਤਾਵਾ ਵੀ ਖੜੀਆਂ ਹੋ ਜਾਂ ਨੇ ਪਿੰਡ ਦੀਆਂ ਨੇ ਕਿਉਂਕਿ ਜਿਵੇਂ ਪਹਿਲਾਂ ਗੱਲ ਚੱਲ ਰਹੀ ਸੀ ਕਿ ਮਾਂ ਹੀ ਬੱਚੇ ਨੂੰ ਕਹਿੰਦੇ ਜ਼ਹਿਰ ਦੇਣ ਲੱਗ ਜੇ ਤਾਂ ਕਿਵੇਂ ਬੱਚਾ ਬਚੂਗਾ ਗਰੰਤੀ ਸਿੰਘ ਸੀਗਾ ਘਰ ਦੇ ਵਿੱਚ ਗੁਰੂ ਘਰ ਦੇ ਵਿੱਚ ਉਹ ਸੇਵਾ ਸੰਭਾਲ ਕਰ ਰਿਹਾ ਸੀਗਾ ਤੇ ਉਹਨੇ ਆਪਣੇ ਸਾਲਿਆ ਨੂੰ ਸੱਦ ਲਿਆ ਤੇ ਉਹਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਮਾਵਾ ਦੇ ਦਿਲਾਂ ਦੇ ਉੱਤੇ ਕੀ ਬੀਤੀ ਹੋਇਆ ਕਿਉਂਕਿ ਸਮੁੱਚੀ ਸੰਗਤ ਦੇ ਵਿੱਚ ਰੋਸ ਹੈ ਕਿਉਂਨੇ ਬਹੁਤ ਗਲਤ ਕੀਤਾ ਇੱਕ ਮਾਂ ਬੈਠੀ ਹੋਈ ਸੀ ਕਿ ਉੱਥੇ ਜਦੋਂ ਉਸ ਨੂੰ ਪੇਸ਼ ਕੀਤਾ ਗਿਆ ਦਿਖਾਇਆ ਗਿਆ ਸੰਗਤ ਸਾਹਮਣੇ ਮਾਂ ਦੇ ਇੱਕ ਬੋਲ ਸੀਗੇ ਕਿ ਦਾ ਬੇੜਾ ਗਰਕ ਹੋ ਜੇ ਦਾ ਬੇੜਾ ਬਹਿ ਜਾਵੇ ਇਸ ਤਿੱਕੇ ਦੇ ਸ਼ਬਦ ਸੀਗੇ ਸਾਡੇ ਵੀ ਲੂ ਕੰਡੇ ਖੜੇ ਹੋ ਰਹੇ ਨੇ ਅੱਖਾਂ ਭਰ ਰਿਹਾ ਨੇ ਕਿ ਐਵੇਂ ਦੀ ਘਟਨਾ ਵਾਪਰੀ ਇਹ ਪਿੰਡ ਦੇ ਵਿੱਚ ਇਹ ਐਨੀ ਵੱਡੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਵਾਪਰੀ ਹੋਈ ਦੀਦੀ ਭਾਈ ਇਹ ਕਵੀਰ ਮੈਂ ਤੁਹਾਨੂੰ ਇੱਕ ਕੈਨੇਵਦ ਦੇ ਨਾ ਪਿੰਡ ਦੇ ਫੋਰਮ ਇੱਕ ਬਾਗ ਜਾਂਦੇ ਤੇ ਗੁਰਦੁਆਰੇ ਉਹ ਗੱਲਾਂ ਨਹੀਂ ਤੀਆਂ ਪਹਿਲਾਂ ਮੰਗ ਬਾਬੇ ਉਹ ਦੁਖੀ ਨਾ ਐਡੇ ਪਿੰਡ ਦੇ ਵਿੱਚ ਰਹਿ ਕੇ ਤੁਹਾਡੇ ਕੋਲ ਇੱਥੇ ਖਾਂਦਾ ਪੀਂਦਾ ਰਿਆ 6-7 ਮਹੀਨੇ ਰਿਆ ਉਹਦਾ ਪੇਤ ਬਿਲਕੁਲ ਨਹੀਂ ਪਾਇਆ ਗਿਆ ਨਾ ਬਾਬਾ ਜੀ ਕਿਸੇ ਨੂੰ ਨਹੀਂ ਪਤਾ ਲੱਗਿਆ ਪਤਾ ਹੁੰਦੇ ਤੇ ਮੱਥਾ ਟੇਕ ਕੇ ਮੁੜ ਜਾਂਦੇ ਤੇ ਪੇਤ ਤਾਂ ਪਿਆ ਨਹੀਂ ਨਾ ਕਿਸੇ ਨੂੰ ਕੀ ਪਤਾ ਹੁੰਦਾ ਅੰਦਰ ਕਿਸੇ ਨੇ ਕੀ ਆ ਪਤਾ ਨਹੀਂ ਲੱਗਿਆ ਕਿਹਦਾ ਕਿਹ ਲੱਗ ਰਿਹਾ ਕਿ ਦੇਖੇ ਕਿਸੇ ਦਾ ਵੀ ਕੀ ਆ ਅਛਾ ਮਤਾਂਓ ਜਿਵੇਂ ਇੱਥੇ ਰਹਿੰਦਾ ਰਿਆ ਕਦੇ ਤੁਹਾਡੇ ਵੇਖਾ ਮੈਂ ਵੀ ਪਾਪਕ ਹੋ ਗਿਆ ਜਿਵੇਂ ਉਹ ਇੱਥੇ ਰਹਿੰਦਾ ਰਿਹਾ ਕਦੇ ਉਹਦੇ ਉਹਦੇ ਵੱਲ ਕਦੇ ਨਹੀਂ ਧਿਆਨ ਨਹੀਂ ਗਿਆ ਕਿ ਵੀ ਐਡੀ ਘਟ ਐਡੀ ਘਟਿਆ ਕਰਤੂਤ ਕਰੇਗਾ ਪਿੰਡ ਤੇ ਕੋਈ ਪਤਾ ਨਹੀਂ ਸੀ ਕੋਈ ਬੇਮਨੀ ਰਹੋ ਮਾਇ ਖੜੇਗਾ ਮੈਨੂੰ ਕੀ ਪਤਾ ਬੇਮਨੀ ਰਹੋ ਵੀ ਪਤਾ ਨਹੀਂ ਸੀ ਕਥਾ ਬਹੁਤ ਸੋਹਣੀ ਸੁਣਾਉਂਦਾ ਸੰਤਾਂ ਹੀ ਸੀ ਗਾਜੀ ਵੀ ਕਥਾ ਬਹੁਤ ਸੋਹਣੀ ਸੁਣਾਉਂਦਾ ਕੰਨ ਲਾ ਕੇ ਸੀ ਸਵੇਰ ਵੇਲੇ ਨਾਲ ਕੰਮ ਕਰਦੀਆਂ ਅਸੀਂ ਕਥਾ ਸੁਣਦੀਆਂ ਸਾਨੂੰ ਆਇ ਨਹੀਂ ਸੀ ਗਾਜੀ ਪਤਾ ਵੀ ਸਾਨੂੰ ਉਤੋਂ ਕਿਵੇਂ ਵਿਚੋਂ ਕਿਵੇਂ ਮੰਨਦਾ ਪਰ ਅੱਜ ਸਾਡਾ ਦਿਨ ਮਾਇਆ ਪੁੱਸਦਾ ਸਾਡੇ ਮੇ ਬਾਬਾ ਜੀ ਨਾਲ ਕੀ ਵੀ ਸਾਨੂੰ ਗੋਦੀ ਚ ਲਈ ਬੈਠੇ ਨੇ ਬਿਲਕੁਲ ਤੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਸੀਗੇ ਕਿਉਂਕਿ ਰਾਤ ਦੇਸ ਇੱਥੇ ਆਏ ਸੀਗੇ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ ਲੋਕਾਂ ਦੇ ਵੀ ਦਿਲ ਦੁਖੇ ਹੋਏ ਨੇ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ ਖ਼ਬਰਾਂ ਕਰਨ ਵਾਸਤੇ ਤੇ ਅਸੀਂ ਯਾਸ ਕਰਦੇ ਹਾਂ ਕਿ ਪ੍ਰਸ਼ਾਸਨ ਜਿੰਨਾ ਕਰ ਸਕਦਾ ਉਹਨਾ ਕਰੇਗਾ ਇਸ ਵੀਡੀਓ ਨੂੰ ਵੱਤ ਵਤ ਸਾਂਝਾ ਕਰੋ ਤਾਂ ਕਿ ਜੋ ਪਿੰਡ ਦੇ ਲੋਕ ਨੇ ਉਸ ਠਿੱਕੇ ਨਾਲ ਚੱਲ ਰਹੇ ਨੇ ਕਿ ਜੋ ਇਹ ਘਟਨਾ ਵਾਪਰੀ ਹੈ ਪ੍ਰਸ਼ਾਸਨ ਦਾ ਸਾਥ ਦੇਈਏ ਪ੍ਰਸ਼ਾਸਨ ਸਾਡਾ ਸਾਥ ਦੇਗਾ ਉਹਨਾਂ ਦੇ ਦਿਨਾਂ ਦੇ ਵਿੱਚ ਜਿਹੜੀ ਆ ਉਹਦੇ ਉੱਤੇ ਸਖਤ ਤੋਂ ਸਖਤ ਸਜ਼ਾ ਨੂੰ ਦਿਵਾ ਕੇ ਜਿਹੜਾ ਸਲਾਖਾਂ ਦੇ ਪਿੱਛੇ ਸਿੱਟੇ ਜਾ